ਨਗਰ ਪੰਚਾਇਤ ਚੋਣਾਂ ਦੇ ਵਿੱਚ ਆਪ ਦੀ ਜਿੱਤ ਹੋਈ ਹੈ। ਦੱਸਦੇ ਕਿ ਸ਼ੁਰੂਆਤੀ ਰੁਝਾਨ ਜਿਹੜੇ ਕਿ ਸਾਹਮਣੇ ਆਏ ਨੇ, ਆਮ ਆਦਮੀ ਪਾਰਟੀ ਦਾ ਉਮੀਦਵਾਰ ਜੇਤੂ ਕਰਾਰ ਹੋਇਆ। ਗੁਰਮੀਤ ਬਾਵਾ ਦੇ ਵੱਲੋਂ ਜਿੱਤ ਹਾਸਲ ਕੀਤੀ ਗਈ ਹੈ। ਗੁਰਮੀਤ ਬਾਵਾ ਦੇ ਜਿੱਤਣ ਤੋਂ ਬਾਅਦ ਆਪ ਆਗੂ ਪੱਬਾ ਭਾਰ ਨੇ, ਵਰਕਰਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਦੇਖਿਆ ਜਾ ਸਕਦਾ ਹੈ। ਸੋ ਵਰਕਰਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਕਿ ਆਗੂ ਨੇ ਉਹ ਉਮੀਦਵਾਰ ਜੇਤੂ ਕਰਾਰ ਕੀਤੇ ਗਏ ਨੇ। ਚੋਣ ਮੈਦਾਨ ਦੇ ਵਿੱਚ ਉਤਰੇ ਸਨ ਗੁਰਮੀਤ ਬਾਵਾ, ਜਿਨ੍ਹਾਂ ਦੇ ਵੱਲੋਂ ਜਿੱਤ ਹਾਸਲ ਕੀਤੀ ਗਈ ਹੈ ਤੇ ਬੇਹੱਦ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਆਗੂ ਨੇ ਉਹ ਪੱਬਾ ਭਾਰ ਨੇ ਆਪਣੀ ਜਿੱਤ ਤੋਂ ਬਾਅਦ, ਤੇ ਸ਼ੁਕਰੀਆ ਅਦਾ ਕੀਤਾ ਜਾ ਰਿਹਾ ਲੋਕਾਂ ਦਾ। ਵਰਕਰਾਂ ਦੇ ਵਿੱਚ ਵੀ ਇਸ ਵੇਲੇ ਖੁਸ਼ੀ ਦਾ ਮਾਹੌਲ ਦੇਖਿਆ ਜਾ ਰਿਹਾ ਹੈ।
ਮੈਂ ਸੇਵਾ ਕਰੂੰਗਾ।
ਕਿੰਨੀਆਂ ਵੋਟਾਂ?
ਗੁਰਮੀਤ ਜੀ, ਅੱਜ ਹੰਡਿਆਏ ਚੋਣਾਂ 'ਚ 6 ਨੰਬਰ ਵਾਰਡ 'ਚ ਜਿੱਤ ਹਾਸਲ ਕੀਤੀ ਹੈ, ਕੀ ਕਹਿਣਾ ਚਾਹੋਗੇ?
ਮੈਂ ਬਹੁਤ ਧੰਨਵਾਦੀ ਹਾਂ ਮੇਰੇ ਇਸ ਵਾਰਡ ਦੇ ਜਿਹੜੇ ਵਸਨੀਕ ਨੇ, ਜਿਨ੍ਹਾਂ ਨੇ ਮੇਰੇ ਤੇ ਤੀਜੀ ਵਾਰ ਵਿਸ਼ਵਾਸ ਪ੍ਰਗਟ ਕੀਤਾ। ਪਹਿਲਾਂ ਮੈਂ ਦੋ ਵਾਰੀ ਬੀਜੇਪੀ ਦੇ ਨਿਸ਼ਾਨ ਤੇ ਜਿੱਤਿਆ ਤੇ ਹੁਣ ਮੈਂ ਆਮ ਆਦਮੀ ਦੇ ਨਿਸ਼ਾਨ ਝਾੜੂ ਦੇ ਉੱਤੇ ਜਿੱਤਿਆਂਗਾ। ਮੈਂ ਆਪਣੇ ਸਮੁੱਚੇ ਵਾਰਡ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਆਪਣੀ ਪਾਰਟੀ ਹਾਈ ਕਮਾਂਡ ਦਾ, ਮੀਤ ਹੇਰ ਜੀ ਦਾ, ਹਰਿੰਦਰ ਧਾਲੀਵਾਲ ਜੀ ਦਾ ਤੇ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਤੇ ਮੇਰੇ ਇਸ ਵਾਰਡ ਦੇ ਲੋਕਾਂ ਨੂੰ ਇਹ ਯਕੀਨ ਦਿਵਾਉਣਾ ਵੀ ਜਿੰਨਾ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ, ਮੈਂ ਉਹਦੇ ਉੱਤੇ ਖਰਾ ਉਤਰੂੰਗਾ ਤੇ ਦਿਨ ਰਾਤ ਇੱਕ ਕਰਕੇ ਇਸ ਵਾਰਡ ਦੀ ਮੈਂ ਸੇਵਾ ਕਰੂੰਗਾ।
ਕਿੰਨੀਆਂ ਵੋਟਾਂ?
ਮੈਨੂੰ 204 ਪਈਆਂ ਨੇ ਜੀ ਤੇ ਦੂਸਰੇ ਨੰਬਰ ਵਾਲੇ ਨੂੰ ਮੇਰੇ ਖਿਆਲ 'ਚ 145 ਵੋਟਾਂ ਪਈਆਂ ਨੇ ਜੀ। ਟੋਟਲ 520 ਵੋਟਾਂ ਪੋਲ ਹੋਈਆਂ ਸੀ। ਕਿਹੜੀ ਪਾਰਟੀ ਨੂੰ ਜਿੱਤ ਹੈ ਜੀ?
ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ ਤੋਂ।
ਆਮ ਆਦਮੀ ਪਾਰਟੀ ਤੋਂ ਜਿੱਤਣ ਤੋਂ ਬਾਅਦ ਜਿਹੜਾ ਪ੍ਰਧਾਨਗੀ ਦੇ ਜਿਹੜੇ ਆਸਾਰ ਸੀ, ਉਹ ਲੱਗਦਾ ਵੀ ਸੱਚ ਹੋਣ ਵਾਲੇ ਨੇ?
ਦੇਖੋ, ਉਹ ਚੀਜ਼ਾਂ ਪਾਰਟੀ ਹਾਈ ਕਮਾਂਡ ਨੇ ਫਾਈਨਲ ਕਰਨੀਆਂ ਨੇ, ਕਿਉਂਕਿ ਮੇਰਾ ਕੰਮ ਸੀ ਪਾਰਟੀ ਨੂੰ ਇਹ ਸੀਟ ਜਿੱਤ ਕੇ ਉਹਨਾਂ ਦੀ ਝੋਲੀ ਪਾਉਣਾ, ਕਿਉਂਕਿ ਜਿਹੜੀ ਇਹ ਸੀਟ ਸੀ ਇਹ ਬੀਜੇਪੀ ਦਾ ਗੜ੍ਹ ਮੰਨੀ ਜਾਣ ਵਾਲੀ ਸੀਟ ਸੀ। ਇੱਥੋਂ ਹਮੇਸ਼ਾ ਬੀਜੇਪੀ ਨੇ ਲੀਡ ਲਿੱਤੀ ਆ। ਜਿਹੜੇ ਹੁਣ ਪਿੱਛੇ ਜੇ ਬਾਈ ਇਲੈਕਸ਼ਨ ਹੋ ਕੇ ਹਟੇ ਨੇ, ਉਦੋਂ ਵੀ ਬੀਜੇਪੀ ਨੇ ਇੱਥੋਂ ਭਾਰੀ ਬਹੁਮਤ ਲਿੱਤਾ ਸੀ। ਪਹਿਲੀ ਵਾਰ ਹੋਇਆ ਵੀ ਇਸ ਸੀਟ ਦੇ ਉੱਤੇ ਝਾੜੂ ਚੱਲਿਆ। ਸੋ ਇਸ ਲਈ ਮੈਂ ਸਮੁੱਚੇ ਆਪਣੇ ਵਾਰਡ ਨਿਵਾਸੀਆਂ ਦਾ ਧੰਨਵਾਦ ਕਰਦਾ।
ਤੁਸੀਂ ਬੀਜੇਪੀ ਪਾਰਟੀ ਛੱਡ ਕੇ ਯਾਨੀ ਕਿ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈਗੀ ਆ, ਤੁਹਾਨੂੰ ਵੋਟ ਪਈ ਹੈ ਕਿ ਪਾਰਟੀ ਨੂੰ ਵੋਟ ਪਈ ਹੈ?
ਦੇਖੋ, ਦੋਨੇ ਚੀਜ਼ਾਂ ਨੇ। ਇਹ ਜਿਹੜੇ ਛੋਟੇ ਇਲੈਕਸ਼ਨ ਹੁੰਦੇ ਨੇ, ਇਹ ਫੇਸ ਨੂੰ ਵੀ ਪੈਂਦੇ ਨੇ ਤੇ ਨਾਲ ਪਾਰਟੀ ਦੀ ਸਪੋਰਟ ਬਹੁਤ ਵੱਡੀ ਚੀਜ਼ ਹੁੰਦੀ ਆ। ਜਦੋਂ ਸਪੋਰਟ ਹੁੰਦੀ ਆ ਪਾਰਟੀ ਦੀ ਤਾਂ ਲੋਕ ਇਸ ਚੀਜ਼ ਨੂੰ ਸੋਚਦੇ ਨੇ।
ਇਹ ਰਿਜ਼ਲਟ 5 ਨੰਬਰ ਵਾਰਡ ਦਾ ਹੈ ਜੀ।
ਕਿਹੜੀ ਪਾਰਟੀ ਦੇ ਵਿੱਚ ਸੀਗੇ, ਕਿੰਨੀਆਂ ਵੋਟਾਂ ਤੇ ਜਿੱਤੇ?
ਆਮ ਆਦਮੀ ਪਾਰਟੀ ਤੋਂ ਸੀ, ਸਾਨੂੰ ਪਈ ਹੈ 150 ਵੋਟ ਜੀ। ਔਰ ਵੋਟਾਂ ਦੇ ਯਾਨੀ ਕਿ ਸੈਕੰਡ ਤੇ ਕਹਿ ਸਕਦੇ ਹਾਂ ਅਸੀਂ ਭਾਜਪਾ ਵਾਲੇ ਆਏ ਜੀ, ਔਰ ਥਰਡ ਤੇ ਪੰਜੇ ਵਾਲੇ, ਫੋਰਥ ਉੱਪਰ ਆਏ ਜੀ ਟਰੱਕ ਵਾਲੇ, ਔਰ ਸਿਕਸਥ ਤੇ ਹਾਥੀ ਵਾਲੇ।
ਭਾਜਪਾ ਤੁਹਾਡੇ ਆ ਮਤਲਬ ਕਿੰਨੀਆਂ ਵੋਟਾਂ ਪਈਆਂ ਤੁਹਾਨੂੰ?
ਇੱਕ ਰਹਿ ਗਿਆ ਜੀ ਪਾਰਟੀ ਵਾਲੇ। ਵੋਟਾਂ ਬਿਲਕੁਲ ਮਤਲਬ ਕਿ ਅਪਰੋਕਸੀਮੇਟ ਤਿੰਨਾਂ ਕੈਂਡੀਡੇਟ ਸੇਮ ਜਿਹੇ ਰਹੀਆਂ ਨੇ। ਸਾਡੀਆਂ 150 ਆ, ਭਾਜਪਾ ਦੀਆਂ 141 ਆ, ਪੰਜੇ ਦੀਆਂ 130 ਆ ਜੀ।
ਭਾਜਪਾ ਦੇ ਕਿਹੜੇ ਸੀ ਕੈਂਡੀਡੇਟ?
ਉਹ ਮੇਰੇ ਵੱਡੇ ਵੀਰ ਜੀ ਸੀਗੇ, ਕੀ ਨਾਮ ਆ ਉਹਨਾਂ ਦਾ, ਰਾਣੇ ਗੁਰਜੀਤ ਕੌਰ। ਅੱਛਾ ਹਾਂਜੀ, ਭਾਬੀ ਜੀ ਸੀ।
ਹੁਣ 9 ਵੋਟਾਂ ਤੇ ਜਿੱਤ ਪ੍ਰਾਪਤ।
ਹਾਂਜੀ।
ਉਮੀਦਵਾਰ, ਜੇਤੂ ਉਮੀਦਵਾਰ ਦਾ ਨਾਮ ਕੀ ਹੈ ਜਿਹੜੇ ਕਿੰਨੇ?
ਰੇਸ਼ਮਾ ਜੀ, ਵਾਈਫ ਆਫ ਸੁਰਜੀਤ ਖਾਨ।
ਗੁਰਮੀਤ ਜੀ, ਅੱਜ ਹੰਡਿਆਏ।
ਜਿਹੜਾ ਕਿ ਦੇਖਿਆ ਜਾ ਸਕਦਾ ਹੈ, ਬਰਨਾਲਾ ਹੰਡਿਆਏ ਨਗਰ ਚੋਣਾਂ ਦੇ ਵਿੱਚ ਆਪ ਦੀ ਜਿੱਤ ਹੋਈ ਹੈ। ਦੱਸਦੇ ਕਿ ਬੇਹੱਦ ਖੁਸ਼ੀ ਦਾ ਮਾਹੌਲ ਹੈ ਤੇ ਲੋਕਾਂ ਦਾ ਵੀ ਸ਼ੁਕਰੀਆ ਅਦਾ ਕੀਤਾ ਜਾ ਰਿਹਾ ਹੈ ਕਿਉਂਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ ਜਿੱਤ ਹੋਈ ਹੈ। ਸੋ ਗੁਰਮੀਤ ਬਾਵਾ ਦੇ ਵੱਲੋਂ ਜਿੱਤ ਹਾਸਲ ਕੀਤੀ ਗਈ ਹੈ। ਸੋ ਫਿਰ ਜਿਹੜਾ ਕਿ ਸੁਣਨ ਦੇ ਵਿੱਚ ਆ ਰਿਹਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਹੋਰ ਵੀ ਜਿਹੜੇ ਕਿ ਵਾਰਡਾਂ ਦੇ ਵਿੱਚ ਜਿੱਤ ਹਾਸਲ ਕੀਤੀ ਗਈ ਹੈ, ਉਹਨਾਂ ਦੇ ਵੱਲੋਂ ਜਿਹੜੇ ਕਿ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਸਨ, ਉਹਨਾਂ ਦੇ ਇੱਕ ਵਾਰੀ ਜਿਹੜਾ ਕਿ ਆਮ ਆਦਮੀ ਪਾਰਟੀ ਨੇ ਫਿਰ ਤੋਂ ਝਾੜੂ ਫੇਰ ਦਿੱਤਾ ਹੈ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੀ ਜਿੱਤ ਜਿਹੜੀ ਕਿ ਹੋਈ ਹੈ। ਫਿਲਹਾਲ ਜਿਹੜੇ ਕਿ ਵੋਟਾਂ ਦੀ ਗਿਣਤੀ ਜਾਰੀ ਹੈ, ਲਗਾਤਾਰ ਜਿਹੜੇ ਕਿ ਰੁਝਾਨ ਸਾਹਮਣੇ ਆ ਰਹੇ ਨੇ। ਸੋ ਗੁਰਮੀਤ ਬਾਵਾ ਦੇ ਜਿੱਤਣ ਤੋਂ ਬਾਅਦ ਆਪ ਆਗੂ ਨੇ ਜਿਹੜੇ ਕਿ ਉਹ ਪੱਬਾ ਭਾਰ ਨਜ਼ਰ ਆ ਰਹੇ ਨੇ। ਵਰਕਰਾਂ ਦੇ ਵਿੱਚ ਵੀ ਇਸ ਵੇਲੇ ਖੁਸ਼ੀ ਦਾ ਮਾਹੌਲ ਹੈ। ਸੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਜੇਤੂ ਕਰਾਰ ਨੇ, ਗੁਰਮੀਤ ਬਾਵਾ ਦੇ ਵੱਲੋਂ ਜਿੱਤ ਹਾਸਲ ਕੀਤੀ ਗਈ ਹੈ। ਸੋ ਲੋਕਾਂ ਦੇ ਵਿੱਚ ਵੀ ਜਿਹੜੇ ਕਿ ਵਰਕਰ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਵਿੱਚ ਵੀ ਬੇਹੱਦ ਖੁਸ਼ੀ ਦਾ ਮਾਹੌਲ ਹੈ। ਸੋ ਵਰਕਰਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਕਿਉਂਕਿ ਉਹਨਾਂ ਦੇ ਉਮੀਦਵਾਰ ਜਿਹੜੇ ਕਿ ਚੋਣ ਮੈਦਾਨ ਦੇ ਵਿੱਚ ਉਤਰੇ ਸਨ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਵੱਲੋਂ ਜਿੱਤ ਹਾਸਲ ਕੀਤੀ ਗਈ ਹੈ। ਸ਼ੁਰੂਆਤੀ ਰੁਝਾਨ ਨੇ ਜਿਹੜੇ ਕਿ ਉਹ ਸਾਹਮਣੇ ਆ ਰਹੇ ਨੇ, ਜਿੱਥੇ ਕਿ ਆਮ ਆਦਮੀ ਪਾਰਟੀ ਦਾ ਹੀ ਨਾਮ ਸੁਣਾਈ ਦੇ ਰਿਹਾ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਜਿਹੜੇ ਕਿ ਉਹ ਉਹਨਾਂ ਦੀ ਜਿੱਤ ਹੋ ਰਹੀ ਹੈ। ਲਗਾਤਾਰ ਜਿਹੜੇ ਕਿ ਰੁਝਾਨ ਸਾਹਮਣੇ ਆ ਰਹੇ ਨੇ, ਵੋਟਾਂ ਦੀ ਗਿਣਤੀ ਹੈ ਜਿਹੜੀ ਕਿ ਉਹ ਸ਼ੁਰੂ ਹੋ ਚੁੱਕੀ ਹੈ, ਕੁਝ ਹੀ ਦੇਰ ਦੇ ਵਿੱਚ ਸਾਫ਼ ਹੋ ਜਾਵੇਗਾ, ਸਾਰੇ ਹੀ ਨਤੀਜੇ ਨੇ ਜਿਹੜੇ ਕਿ ਉਹ ਸਾਹਮਣੇ ਆ ਜਾਣਗੇ। ਫਿਲਹਾਲ ਜਿਹੜੇ ਕਿ ਬਰਨਾਲਾ ਦੇ ਹੰਡਿਆਇਆ ਦੇ ਵਿੱਚੋਂ ਗੁਰਮੀਤ ਬਾਵਾ ਜੋ ਕਿ ਚੋਣ ਮੈਦਾਨ ਦੇ ਵਿੱਚ ਉਤਰੇ ਸਨ, ਉਹਨਾਂ ਦੀ ਜਿੱਤ ਹੋਈ, ਉਹਨਾਂ ਵੱਲੋਂ ਜਿੱਤ ਹਾਸਲ ਕੀਤੀ ਗਈ ਹੈ ਤੇ ਵਰਕਰਾਂ ਦੇ ਵਿੱਚ ਬੇਹੱਦ ਖੁਸ਼ੀ ਦਾ ਮਾਹੌਲ ਹੈ ਜਿਹੜਾ ਕਿ ਦੇਖਿਆ ਜਾ ਸਕਦਾ ਤਸਵੀਰਾਂ ਦੇ ਵਿੱਚ। ਪੰਚਾਇਤੀ ਚੋਣਾਂ ਹੰਡਿਆਇਆ ਬਰਨਾਲਾ ਦੀਆਂ ਜਿਹੜੇ ਕਿ ਅੱਜ ਮੁਕੰਮਲ ਹੋਈਆਂ ਨੇ ਤੇ ਗਿਣਤੀ ਸ਼ੁਰੂ ਹੋਈ ਹੈ ਤੇ ਉਹਨਾਂ ਦੇ ਵਿੱਚ ਰੁਝਾਨ ਜਿਹੜਾ ਕਿ ਸਾਹਮਣੇ ਆਇਆ, ਗੁਰਮੀਤ ਬਾਵਾ ਦੇ ਵੱਲੋਂ ਜਿੱਤ ਹਾਸਲ ਕੀਤੀ ਗਈ ਹੈ। ਗੁਰਮੀਤ ਬਾਵਾ ਦੇ ਜਿੱਤਣ ਤੋਂ ਬਾਅਦ ਆਪ ਆਗੂ ਨੇ ਜਿਹੜੇ ਕਿ ਉਹ ਪੱਬਾ ਭਾਰ ਨੇ, ਖੁਸ਼ੀ ਦਾ ਮਾਹੌਲ ਹੈ ਜਿਹੜਾ ਕਿ ਦੇਖਿਆ ਜਾ ਸਕਦਾ ਹੈ। ਵਰਕਰਾਂ ਦੇ ਵਿੱਚ ਬੇਹੱਦ ਖੁਸ਼ੀ ਮਨਾਈ ਜਾ ਰਹੀ ਹੈ, ਨੱਚਿਆ ਟੱਪਿਆ ਜਾ ਰਿਹਾ ਹੈ। ਸੋ ਆਮ ਆਦਮੀ ਪਾਰਟੀ ਦੀ ਇੱਕ ਵਾਰ ਫਿਰ ਤੋਂ ਜਿੱਤ ਜਿਹੜੀ ਕਿ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਹੀ ਜਿਹੜੇ ਕਿ ਆਮ ਆਦਮੀ ਪਾਰਟੀ ਦਾ ਪ੍ਰਭੁਤਵ ਜਿਹੜਾ ਕਿ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਗ੍ਰਾਫ ਜਿਹੜਾ ਕਿ ਆਮ ਆਦਮੀ ਪਾਰਟੀ ਦਾ, ਇਹ ਛੋਟੀਆਂ ਚੋਣਾਂ ਜਿਹੜੇ ਕਿ ਹੁੰਦੀਆਂ ਨੇ ਨਗਰ ਕੌਂਸਲ ਦੀਆਂ, ਨਗਰ ਪੰਚਾਇਤਾਂ ਦੀਆਂ, ਇਸ ਦੇ ਵਿੱਚ ਵੀ ਜਿਹੜਾ ਕਿ ਲੋਕਾਂ ਦੇ ਵੱਲੋਂ ਚਿਹਰੇ ਨੂੰ ਦੇਖ ਕੇ ਵੀ ਵੋਟ ਪਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਪਾਰਟੀ ਦੇ ਵੱਲੋਂ ਵੀ ਜਿੰਨਾ ਸਪੋਰਟ ਕੀਤਾ ਜਾਂਦਾ ਹੈ ਉਸ ਦੇ ਵੱਲ ਵੇਖ ਕੇ ਵੀ ਲੋਕਾਂ ਦੇ ਵੱਲੋਂ ਵੋਟ ਕੀਤੀ ਜਾਂਦੀ ਹੈ। ਸੋ ਦੇਖਣਾ ਇਹ ਹੋਵੇਗਾ ਕਿ ਹੋਰ ਜਿਹੜੇ ਕਿ ਬਾਕੀ ਰੁਝਾਨ ਸਾਹਮਣੇ ਆਉਂਦੇ ਨੇ ਉਸ ਦੇ ਵਿੱਚ ਕਿਹੜੀ ਪਾਰਟੀ ਹੈ ਜਿਹੜੀ ਕਿ ਉਹ ਬਾਜ਼ੀ ਮਾਰਦੀ ਹੈ। ਸੋ ਫਿਲਹਾਲ ਜਿਹੜਾ ਕਿ ਗੁਰਮੀਤ ਬਾਵਾ ਦੇ ਜਿੱਤਣ ਤੋਂ ਬਾਅਦ ਆਗੂ ਨੇ ਜਿਹੜੇ ਕਿ ਪੱਬਾ ਭਾਰ ਨੇ, ਵਰਕਰਾਂ ਦੇ ਵਿੱਚ ਬੇਹੱਦ ਖੁਸ਼ੀ ਦਾ ਮਾਹੌਲ ਹੈ ਜਿਹੜਾ ਕਿ ਦੇਖਿਆ ਜਾ ਸਕਦਾ ਹੈ।